ਬਾਈ ਜੀ, ਮੈਂ ਇਕਬਾਲ ਸਿੰਘ ਢਿੱਲੋਂ, ਇੱਥੋਂ ਸੇਵਾਦਾਰ ਬਠਿੰਡਾ ਸ਼ਹਿਰੀ ਤੋਂ, ਹਲਕਾ ਬਠਿੰਡਾ ਸ਼ਹਿਰੀ ਤੋਂ। ਅੱਜ ਸਾਨੂੰ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੇ ਨਿਰਦੇਸ਼ ਦਿੱਤੇ ਸੀ ਵੀ ਉੱਥੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਕੋਈ ਹੜ੍ਹਾਂ ਦੀ ਸਮੱਸਿਆ ਆਈ ਹੈ, ਤੁਸੀਂ ਉੱਥੇ ਉਹਨਾਂ ਦੀ ਮਦਦ ਕਰਨੀ ਹੈ। ਅੱਜ ਸਾਨੂੰ ਉਹਨਾਂ ਦੇ ਨਿਰਦੇਸ਼ ਮੁਤਾਬਕ ਰਮਦਾਸ ਏਰੀਏ ਦੇ ਵਿੱਚ, ਅੰਮ੍ਰਿਤਸਰ ਦੇ ਨਾਲ ਲੱਗਦਾ ਪਿੰਡ ਹੈ, ਉੱਥੇ ਪਾਣੀ ਦੀ ਬਹੁਤ ਵੱਡੀ ਜਿਹੜੀ ਹੈਗੀ ਜ਼ਿਆਦਾ ਹੋ ਗਿਆ ਪਾਣੀ। ਉੱਥੇ ਲੋਕਾਂ ਤੱਕ ਰਾਸ਼ਨ ਪਹੁੰਚਣ ਵਾਸਤੇ, ਖਾਣ ਪੀਣ ਵਾਲੀਆਂ ਚੀਜ਼ਾਂ ਪਹੁੰਚਾਉਣ ਵਾਸਤੇ ਔਰ ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਣ ਵਾਸਤੇ ਕਿਸ਼ਤੀਆਂ ਦੀ ਲੋੜ ਸੀ ਇਮੀਡੀਏਟਲੀ। ਤੇ ਅੱਜ ਅਸੀਂ ਇੱਕ ਟਰਾਲਾ ਭਰ ਕੇ ਇੱਥੋਂ ਕਿਸ਼ਤੀਆਂ ਦਾ ਉੱਥੇ ਭੇਜ ਰਹੇ ਹਾਂ ਤੇ ਉਹਦੇ ਨਾਲ ਪਾਣੀ ਜਿਹੜਾ ਪੀਣ ਵਾਲੇ ਪਾਣੀ ਦੀਆਂ ਪੇਟੀਆਂ ਅਸੀਂ ਭੇਜ ਰਹੇ ਹਾਂ। ਤੁਸੀਂ ਦੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ, ਜਿੱਥੇ ਹੜ੍ਹ ਦੀ ਮਾਰ ਆਈ ਹੈ, ਉੱਥੇ ਟਰੈਕਟਰ ਤੇ ਚਾਹੇ ਤੁਰ ਕੇ ਚਾਹੇ ਪੈਦਲ ਚਾਹੇ ਮੀਂਹ ਪੈਂਦਾ ਹੋਵੇ, ਵੱਟੇ ਵੱਟ ਹੋ ਕੇ ਲੋਕਾਂ ਦੀ ਸਾਰ ਲੈ ਰਹੇ ਹੈਗੇ। ਜਿਵੇਂ ਕਿ ਤੁਸੀਂ ਦੇਖਿਆ ਹੋਣਾ ਹੈਗਾ, ਆਪਣੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਸੀ ਮੁਰਗੀਆਂ ਮਰੀਆਂ ਤੋਂ, ਬੱਕਰੀਆਂ ਮਰੀਆਂ ਤੋਂ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ, ਗਰਦੌਰੀਆਂ ਬਾਅਦ ਦੇ ਵਿੱਚ ਹੋਣਗੀਆਂ, ਫਸਲਾਂ ਦਾ ਮੁਆਵਜ਼ਾ ਪਹਿਲਾਂ ਦਿੱਤਾ ਜਾਊਗਾ। ਅੱਜ 10 ਦਿਨ ਹੋ ਗਏ, ਮੁੱਖ ਮੰਤਰੀ ਕਰਨਾਟਕਾ ਦੇ ਵਿੱਚ ਸੈਰ ਕਰ ਰਿਹਾ ਹੈ। ਇੱਕ ਤੁਸੀਂ ਦੇਖਿਆ ਹੋਣਾ ਹੈਗਾ, ਇਹਨਾਂ ਨੇ ਇੱਕ ਮਹੀਨੇ ਦੀ ਸੈਲਰੀ ਦਿੱਤੀ ਹੈ। ਇੱਕ ਮਹੀਨੇ ਦੀ ਸੈਲਰੀ ਨਾਲ ਨੁਕਸਾਨ ਪੂਰਾ ਹੋ ਜਾਊਗਾ? ਕਹਿਣ ਦੀਆਂ ਗੱਲਾਂ ਤੇ ਕਰਨ ਦੀਆਂ ਗੱਲਾਂ ਬਿਲਕੁਲ ਵੱਖੋ ਵੱਖ ਹੈ। ਇਹਨਾਂ ਦਾ ਜਿਹੜਾ ਚਿਹਰਾ ਸੀ ਉਹ ਬਿਲਕੁਲ ਹਰ ਦਿਨ ਨੰਗਾ ਹੁੰਦਾ ਚਿਹਰਾ, ਇੱਕ ਦਿਨ ਨਹੀਂ ਹੁੰਦਾ। ਕਿਸੇ ਵੀ ਖੇਤਰ ਦੇ ਵਿੱਚ ਲੈ ਕੇ ਤੁਸੀਂ ਜਿਹੜੀ ਗੱਲ ਇਹ ਕਹਿੰਦੇ ਹੁੰਦੇ ਸੀ ਉਸ ਤੋਂ ਬਿਲਕੁਲ ਉਲਟ ਜਾ ਕੇ ਵੀਆਈਪੀ ਕਲਚਰ ਦੀ ਗੱਲ ਕਰੀਏ। ਅੱਜ ਮੈਂ ਬੇਨਤੀ ਕਰਦਾ ਸਰਕਾਰ ਦੇ ਵਿੱਚ, ਸਰਕਾਰ ਨੂੰ ਉਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਜਿਵੇਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਟੇ ਵੱਟ ਹੋ ਕੇ ਲੋਕਾਂ ਦੀ ਸਾਰ ਲੈ ਰਹੇ ਆ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਵੀ ਕਰ ਰਹੇ ਆ, ਉਹਨਾਂ ਦੀ ਮਦਦ ਵੀ ਕਰ ਰਹੇ ਆ। ਸਾਨੂੰ ਵੀ ਪ੍ਰਧਾਨ ਜੀ ਦਾ ਇਹੀ ਹੁਕਮ ਹੈ, ਤੁਸੀਂ ਆਪਦੇ ਜਿੱਥੇ ਜਿਵੇਂ ਫਾਜ਼ਿਲਕਾ ਹੈਗਾ ਉੱਥੇ ਵੀ ਤੁਸੀਂ ਸੇਵਾ ਕਰੋ, ਮਦਦ ਕਰੋ। ਔਰ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਇਹ ਬਿਲਕੁਲ ਫਿਰਤ ਹੈ, ਜਿਹੜੀ ਜਨਮ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ ਸੰਘਰਸ਼ ਤੋਂ ਹੋਇਆ ਹੈਗਾ। ਔਰ ਸਾਨੂੰ ਇਹੀ ਹਮੇਸ਼ਾ ਇਹੀ ਰਹਿੰਦਾ ਕਿ ਵੀ ਜੋ ਕਿਉਂਕਿ ਪੰਜਾਬੀ ਜਿਹੜੇ ਹੈਗੇ ਆ, ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ, ਉਹ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੀ ਸੇਵਾ ਕਰਦੇ ਆ, ਮਾਨਵਤਾ ਦੀ ਸੇਵਾ ਕਰਦੇ ਆ। ਅੱਜ ਜੇ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਆ ਤਾਂ ਅਸੀਂ ਸਭ ਤੋਂ ਮੂਹਰੇ ਹੋ ਕੇ, ਸਾਡੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਸਭ ਤੋਂ ਮੂਹਰੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਆ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ, ਸੱਤ ਜ਼ਿਲ੍ਹੇ ਜਿਹੜੇ ਕਿ ਅਲਰਟ ਕਰ ਦਿੱਤੇ ਗਏ ਨੇ, ਪਾਣੀ ਕਾਫੀ ਆ ਚੁੱਕਿਆ ਹੈਗਾ। ਤੁਹਾਡੀ ਸੇਵਾ ਚਲੋ ਬਹੁਤ ਵਧੀਆ ਹੈਗੀ, ਪਰ ਜਿਹੜੇ ਬਠਿੰਡੇ ਦੇ ਡਰੇਨ ਹੈਗੇ, ਇੱਥੋਂ ਡਰੇਨ ਕਾਫੀ ਪਾਕਿਸਤਾਨ ਨਾਲ ਜੁੜਦੇ ਨੇਗੇ, ਚਾਹੇ ਉਹ ਚੰਦਭਾਨ ਵਾਲਾ ਹੋਵੇ ਚਾਹੇ ਤੇ ਦਾਨ ਸਿੰਘ ਵਾਲਾ ਹੋਵੇ, ਇਹ ਡਰੇਨ ਦੇ ਹਾਲਾਤ ਬਹੁਤ ਮਾੜੇ ਨੇਗੇ। ਜੇ ਮੰਨ ਲਓ ਪਾਣੀ ਦੀ ਨਿਕਾਸੀ ਇਸੀ ਥਰੂ ਜਾਣੀ ਚਾਹੀਦੀ ਹੈਗੀ, ਪਰ ਡਰੇਨ ਦੇ ਹਾਲਾਤ, ਅੱਜ ਮੈਂ ਗਿਆ ਸੀ ਉੱਥੇ, ਹਾਲਾਤ ਬਹੁਤ ਮਾੜੇ ਨੇ। ਕੀ ਪ੍ਰਸ਼ਾਸਨ ਨੂੰ ਇਸ ਵੱਲੇ ਧਿਆਨ ਨਹੀਂ ਦੇਣਾ ਚਾਹੀਦਾ ਹੈਗਾ?
ਜਦੋਂ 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 ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਸਾਡੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੁੰਦੇ ਸੀ, ਉਹ ਜਦੋਂ ਜੀਰੀ ਬੀਜੀ ਜਾਂਦੀ ਸੀ ਤਾਂ ਉਹਦੇ ਚੱਕਣ ਦੇ ਇੰਤਜ਼ਾਮ ਉਸੇ ਦਿਨ ਤੋਂ ਸ਼ੁਰੂ ਕਰ ਦਿੰਦੇ ਸੀ। ਜਦੋਂ ਪਤਾ ਹੁੰਦਾ ਸੀ ਵੀ ਮੀਂਹ ਪੈਣੇ ਆ, 2 ਮਹੀਨੇ ਪਹਿਲਾਂ ਅਫਸਰਾਂ ਦੀ ਮੀਟਿੰਗ ਬੁਲਾ ਕੇ ਕੱਸੀਆਂ ਨਾਲੇ ਪੱਕੇ ਕਰਨ ਦੇ, ਜਿੱਥੇ ਕਿਤੇ ਮਿੱਟੀ ਵਹਿਣ ਦੀ ਲੋੜ ਹੁੰਦੀ ਸੀ ਉੱਥੇ ਮਿੱਟੀ, ਜਿੱਥੇ ਕਿਤੇ ਜਿਹੜੇ ਡਰੇਨ ਹੈ ਉਹਨਾਂ ਨੂੰ ਸਾਫ਼ ਸਫਾਈ ਕਰਨ ਦੀ ਪਹਿਲਾਂ ਟੈਂਡਰ ਦੇ ਦਿੰਦੇ ਸੀ ਔਰ ਸਫਾਈ ਹੋ ਜਾਂਦੀ ਸੀ, ਕੋਈ ਦਿੱਕਤ ਨਹੀਂ ਆਉਂਦੀ ਸੀ। ਪਰ ਬਠਿੰਡੇ ਦੇ ਵਿੱਚ ਜੇ ਗੱਲ ਕਰੀਏ, ਹੁਣ ਭਗਤਾ ਹੋ ਗਿਆ, ਪਿੱਥੋਂ ਹੋ ਗਿਆ ਜਾਂ ਦਾਨ ਸਿੰਘ ਵਾਲਾ ਹੋ ਗਿਆ, ਇੱਥੇ ਤੁਸੀਂ ਦੇਖ ਰਹੇ ਹੋ ਵੀ ਕਿੰਨੇ ਹਾਲਾਤ ਮਾੜੇ ਹੋ ਗਏ ਆ। ਠੀਕ ਹੈ, ਮਤਲਬ ਕਿ ਸਰਕਾਰ ਇਸ ਗੱਲ ਤੇ ਬਹੁਤ ਵੱਡੀ ਅਣਗਹਿਲੀ ਕੀਤੀ ਹੈ। ਸਰਕਾਰ ਤਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਅਣਗਹਿਲੀ ਤਾਂ ਤਾਂ ਹੋਊਗੀ ਜੇ ਸਰਕਾਰ ਹੋਵੇ। ਪਤਾ ਹੀ ਨਹੀਂ ਕੌਣ ਚਲਾਈ ਜਾਂਦਾ ਹੈ, ਕੋਈ ਕਿਸੇ ਦਾ ਕੋਈ ਨਸ਼ਿਆਂ ਦੀ ਗੱਲ ਕਰ ਲਓ ਤੁਸੀਂ, ਲਾਅ ਐਂਡ ਆਰਡਰ ਦੀ ਗੱਲ ਕਰ ਲਓ ਤੁਸੀਂ। ਆਹ ਹੁਣ ਕੁਦਰਤੀ ਆਫਤ ਆ ਗਈ, ਸਰਕਾਰ ਨੂੰ ਮੂਹਰੇ ਖੜਨਾ ਚਾਹੀਦਾ ਸੀ, ਕੁਝ ਵੀ ਨਹੀਂ ਗੱਲ ਸੀ। ਖਰਾਬਾ ਤੁਸੀਂ ਜਲਦੀ ਜਲਦੀ ਲੋਕਾਂ ਨੂੰ ਪੈਸੇ ਦਿਓ, ਜਿਹੜਾ ਕੋਈ ਸਮਾਨ ਪਹੁੰਚਾਓ ਉਹਨਾਂ ਨੂੰ ਖਾਣ ਪੀਣ ਵਾਲਾ। ਸਾਡੇ ਪ੍ਰਧਾਨ ਜੀ ਉਸ ਦਿਨ ਤੋਂ ਲੱਗੇ ਹੋਏ ਆ। ਦੇਖੋ, ਅਕਾਲੀ ਦਲ ਦੇ ਵਿੱਚ ਆਪਦੇ ਨਿੱਜੀ ਤੌਰ ਦੇ ਉੱਤੇ ਆਪਦੇ ਕੋਲੋਂ ਖਰਚ ਕਰਕੇ, ਆਪਦੇ ਕੋਲੋਂ ਤੁਸੀਂ ਦੇਖਿਆ ਉਹਨਾਂ ਡੀਜ਼ਲ ਦਿੱਤਾ ਉਹਨਾਂ ਨੇ। ਤੁਸੀਂ ਦੱਸੋ ਕੌਣ ਕਰ ਸਕਦਾ ਇਹ ਕੰਮ? ਕਿਉਂਕਿ ਅਕਾਲੀ ਦਲ ਦੀ ਗੁੜ੍ਹਤੀ ਹੈ।
ਲੋਕ ਕਹਿੰਦੇ ਕਿ ਹੈਲੀਕਾਪਟਰ ਨਹੀਂ ਚਾਹੀਦਾ ਸਾਨੂੰ, ਸਾਨੂੰ ਚਾਹੀਦਾ ਹੈਗੀ ਹੈ ਖਾਣ ਪੀਣ ਦੀ ਸੁਵਿਧਾ ਚਾਹੀਦੀ ਹੈਗੀ, ਰਹਿਣ ਦੀ ਸੁਵਿਧਾ ਚਾਹੀਦੀ ਹੈਗੀ, ਸਾਡੇ ਪਸ਼ੂਆਂ ਲਈ ਜਿਹੜੀ ਕਿ ਖਾਣ ਪੀਣ ਦੀ ਸੁਵਿਧਾ ਚਾਹੀਦੀ ਹੈ, ਦਵਾਈਆਂ ਦੀ ਸੁਵਿਧਾ ਚਾਹੀਦੀ ਹੈ।
ਭਗਵੰਤ ਮਾਨ ਵਾਸਤੇ ਜਹਾਜ਼ ਹੀ ਬਹੁਤ ਵੱਡੀ ਗੱਲ ਹੈ। ਉਹ ਪਹਿਲਾਂ ਵੀ ਗੱਲਾਂ ਕਰਦਾ ਹੁੰਦਾ ਸੀ, ਅੱਜ ਵੀ ਲੋਕਾਂ ਨੂੰ ਵੀ, ਪਹਿਲਾਂ ਤਾਂ ਆਪ ਕਹਿੰਦੇ ਸੀ ਮੈਂ ਜਹਾਜ਼ ਤੇ ਨਹੀਂ ਚੜ੍ਹਦਾ, ਮੈਂ ਤਾਂ ਵੀਆਈਪੀ ਕਲਚਰ ਖਤਮ ਕਰੂੰਗਾ। ਅੱਜ ਲੋਕਾਂ ਨੂੰ ਵੀ ਉਹ ਦੇਗਾ ਵੀ ਤੁਹਾਨੂੰ ਅਸੀਂ ਜਹਾਜ਼ ਦੇਤਾ। ਇਹਦੇ ਵਾਸਤੇ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੈ। ਲੋਕਾਂ ਨੂੰ ਬਿਲਕੁਲ ਜਿਹੜੇ ਦਵਾਈਆਂ ਦੀ ਲੋੜ ਆ, ਉੱਥੇ ਖਾਣ ਪੀਣ ਵਾਲੀ ਚੀਜ਼ਾਂ ਦੀ ਲੋੜ ਆ, ਲੋਕਾਂ ਨੂੰ ਹੜ੍ਹਾਂ ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ ਜਿੱਥੇ ਕਿਤੇ ਪ੍ਰੋਬਲਮ ਆ ਰਹੀ ਹੈ। ਤੁਸੀਂ ਦੇਖੋ ਕਿੰਨਾ ਖਰਾਬਾ ਹੋ ਗਿਆ, ਜਾਨਵਰਾਂ ਦਾ ਕਿੰਨਾ ਨੁਕਸਾਨ ਹੋ ਗਿਆ, ਮੱਝਾਂ ਗਾਈਆਂ ਦਾ ਕਿੰਨਾ ਨੁਕਸਾਨ ਹੋ ਗਿਆ। ਸਰਕਾਰ ਦਾ ਧਿਆਨ ਹੀ ਨਹੀਂ ਕੋਈ ਇਸ ਪਾਸੇ, ਤਾਂ ਹੋਰ ਹੀ ਪਾਸੇ ਕਲਚਰ ਦੇ ਵਿੱਚ ਤੁਰੇ ਫਿਰਦੇ ਆ, ਬਾਹਰਲੇ ਸਟੇਟਾਂ 'ਚ ਤੁਰੇ ਫਿਰਦੇ ਆ। ਕੋਈ ਇਹਨਾਂ ਦੇ ਜਿਹੜੀ ਜ਼ਿੰਮੇਵਾਰੀ ਬਣਦੀ ਸੀ ਉਹ ਬਿਲਕੁਲ ਇਹਨਾਂ ਨੇ ਨਿਭਾਈ ਨਹੀਂ ਹੈ। ਔਰ ਜਿਵੇਂ ਆਪੋਜੀਸ਼ਨ ਦੇ ਵਿੱਚ ਜੇ ਗੱਲ ਕਰੀਏ, ਸਾਨੂੰ ਤਾਂ ਅਕਾਲੀ ਦਲ ਨੂੰ ਗੁੜ੍ਹਤੀ ਇਸ ਗੱਲ ਦੀ ਮਿਲੀ ਹੈ। ਪੰਜਾਬੀ ਤਾਂ ਇਸ ਗੱਲ ਕਰਕੇ ਜਾਣੇ ਜਾਂਦੇ ਆ ਵੀ ਲੋਕਾਂ ਦੀ ਸੇਵਾ ਕਰਨੀ ਜਿੱਥੇ ਕਿਤੇ ਕੁਦਰਤੀ ਆਫਤ ਆਉਂਦੀ ਹੈ। ਅੱਜ ਸਾਡੇ ਪੰਜਾਬ ਦੇ ਵਿੱਚ ਹੋਈ ਹੈ ਤਾਂ ਸਾਨੂੰ ਉਸ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ।
ਅੱਜ ਬਾਈ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਕਿਸ਼ਤੀਆਂ ਦੀ ਤੇ ਲੰਗਰ ਦੀ ਤੇ ਆਪਣੇ ਦੀ ਪਾਣੀ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੇ ਨਿਰਦੇਸ਼ਾਂ ਅਨੁਸਾਰ ਢਿੱਲੋਂ ਸਾਹਿਬ ਨੇ ਇਹ ਕੀਤੀ ਹੈ ਜੀ। ਤੇ ਬਾਕੀ ਸਭ ਨੂੰ ਪਤਾ, ਦੇਖੋ ਪੰਜਾਬੀ ਤਾਂ ਸੇਵਾ ਲਈ ਵੈਸੇ ਹੀ ਮੰਨੇ ਪਰਮੰਨੇ ਆ ਹਨਾ, ਵਰਲਡ ਦੇ ਵਿੱਚ ਕਿਤੇ ਵੀ ਆਫਤ ਆ ਜਾਵੇ ਤੇ ਆਪਣੀਆਂ ਸੰਸਥਾਵਾਂ ਤਾਂ ਦੁਨੀਆ ਭਰ ਚ ਪਹੁੰਚ ਜਾਂਦੀਆਂ, ਤੇ ਇਹ ਤਾਂ ਸਾਡੇ ਪੰਜਾਬੀ ਭਰਾਵਾਂ ਤੇ ਮੁਸੀਬਤ ਆਈ ਹੈ ਤੇ ਅਸੀਂ ਇਹ ਪਿੱਛੇ ਕਿਵੇਂ ਹਟ ਸਕਦੇ ਹਾਂ? ਪਹਿਲਾਂ ਵੀ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਦੇਖੋ ਡੀਜ਼ਲ ਦੀ ਹਨਾ, ਪਾਣੀ ਕੱਢਣ ਲਈ ਪੰਪਾਂ ਦੀ ਸੇਵਾ ਕੀਤੀ ਹੈ, ਤੇ ਪਰ ਸਾਡੇ ਜੋ ਮੁੱਖ ਮੰਤਰੀ ਸਾਹਿਬ ਹੈ ਉਹ ਆਪਣੀ ਨਵੀਂ ਮੈਡਮ ਨਾਲ ਕਿਤੇ ਇਡਲੀ ਡੋਸਾ ਖਾਂਦੇ ਫਿਰਦੇ ਆ। ਇਹ ਬਹੁਤ ਸ਼ਰਮ ਦੀ ਗੱਲ ਹੈਗੀ ਵੀ ਸਾਡਾ ਪੰਜਾਬ ਤਾਂ ਡੁੱਬ ਰਿਹਾ, ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ, ਤੇ ਅਸੀਂ ਅੱਜ ਝੂਟੇ ਦਵਾਉਣ ਚ ਹੈਲੀਕਾਪਟਰਾਂ ਚ ਆਪਦੀ ਮੈਡਮ ਨੂੰ ਬਿਜ਼ੀ ਹੋਏ ਬੈਠੇ ਆ। ਤੇ ਸਿਰਫ ਵੋਟਾਂ ਦੇ ਲਈ ਆਪਾਂ ਲੋਕਾਂ ਦੇ ਵਿੱਚ ਆਉਣੇ ਆ, ਜਦੋਂ ਲੋਕਾਂ ਦੇ ਮੁਸੀਬਤ ਆਉਂਦੀ ਆ ਉਦੋਂ ਆਪਾਂ ਉਹਨਾਂ ਨੂੰ ਭੁੱਲ ਜਾਂਦੇ ਆ। ਤੇ ਮੁਰਗੀਆਂ ਦੇ ਜਿਹੜੇ ਕਹਿੰਦੇ ਸੀਗੇ ਦੇਵਾਂਗੇ ਮੁਆਵਜ਼ੇ, ਤੇ ਉਹ ਤਾਂ ਕੀ ਮਿਲਨੇ ਸੀ? ਮੈਂ ਕਹਿੰਦਾ ਵੀ ਸਿਰਫ ਭਰਾਵਾਂ ਨੂੰ ਸਾਡਿਆਂ ਨੂੰ ਤੁਸੀਂ ਪਾਣੀ ਦੇ ਵਿੱਚੋਂ ਕੱਢ ਲਓ, ਇੰਨਾ ਹੀ ਬਹੁਤ ਹੈ। ਤਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਭ ਦਾ ਧੰਨਵਾਦ ਵੀ ਕਰਦੇ ਹਾਂ ਪ੍ਰਧਾਨ ਜੀ ਦਾ, ਜੋ ਸਾਡੇ ਭਰਾਵਾਂ ਲਈ ਆ ਕੇ ਉਹ ਦਿਨ ਰਾਤ ਇੱਕ ਕਰਕੇ ਸੇਵਾ ਕਰ ਰਹੇ ਹੈ। ਧੰਨਵਾਦ।
ਕਰਮਯੋਗ ਸਿੰਘ ਮਾਨ, ਯੂਥ ਅਕਾਲੀ ਦਲ ਬਠਿੰਡਾ ਜੀ, ਤੇ ਬਾਈ ਬਬਲੀ ਸਿੰਘ ਜੀ ਢਿੱਲੋਂ ਸਾਹਿਬ ਦੀ ਅਗਵਾਈ ਹੇਠ ਅਸੀਂ ਇੱਥੇ ਪਹੁੰਚੇ ਆ ਕਿ ਬਠਿੰਡਿਓਂ ਅਸੀਂ ਕਿਸ਼ਤੀਆਂ ਭੇਜੀਏ ਹੜ੍ਹਾਂ ਤੋਂ ਪ੍ਰਭਾਵਿਤ ਜਿਹੜੇ ਏਰੀਏ ਨੇ, ਕਿਉਂਕਿ ਉੱਥੇ ਹੋਰ ਤਾਂ ਕੁਝ ਚੱਲ ਨਹੀਂ ਸਕਦਾ ਹੈਗਾ। ਤੇ ਤਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹੀ ਮੈਸੇਜ ਲਾਉਣੇ ਆ ਸਾਰੇ ਪੰਜਾਬੀਆਂ ਨੂੰ ਕਿ ਇਹ ਤੁਹਾਡੀ ਆਪਣੀ ਪਾਰਟੀ ਹੈ ਤੇ ਪਹਿਲਾਂ ਵੀ ਹਮੇਸ਼ਾ ਤੁਹਾਡੇ ਲਈ ਖੜੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਖੜੀ ਰਹੂਗੀ ਤੇ ਅੱਜ ਵੀ ਖੜੀ ਹੈ, ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਮੌਜੂਦਾ ਸੀਐਮ ਸਾਹਿਬ ਨੇ, ਉਹ ਤਾਂ ਆਪਣੀਆਂ ਉੱਥੇ ਛੁੱਟੀਆਂ ਮਨਾਉਣ ਦੇ ਵਿੱਚ ਬਿਜ਼ੀ ਨੇ।
ਉਹ ਤਾਂ ਉਹਨਾਂ ਕੋਲੇ ਆਪਣੇ ਹੈਲੀਕਾਪਟਰ ਨੇ, ਪ੍ਰਾਈਵੇਟ ਜੈਟ ਨੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਿੱਛੇ ਮੇਰੇ ਘਰ 'ਚ ਅੱਗ ਲੱਗੀ ਹੋਈ ਹੈ ਤੇ ਉਹ ਵਾਪਸ ਨਹੀਂ ਆ ਸਕਦੇ ਸੀ। ਉਹ ਹਜੇ ਵੀ ਉੱਥੇ ਹੀ ਫਿਰ ਰਹੇ ਨੇ, ਕੋਈ ਉਹਨਾਂ ਦਾ ਸਿਸਟਮ ਨਹੀਂ ਤੇ ਪੰਜਾਬ ਨੂੰ ਉਹਨਾਂ ਨੇ ਆਪਣੇ ਹਾਲ ਤੇ ਛੱਡਿਆ ਹੋਇਆ। ਔਰ ਇਸ ਦੌਰਾਨ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਅੱਗੇ ਆਏ ਨੇ, ਜਿਨ੍ਹਾਂ ਨੇ ਮਦਦ ਕੀਤੀ ਹੈ ਔਰ ਸਾਰੀ ਪਾਰਟੀ ਨੂੰ ਵੀ ਉਹਨਾਂ ਨੇ ਕਿਹਾ ਕਿ ਆਪਣੇ ਲੈਵਲ ਤੇ ਸਾਰੇ ਜਾਣੇ ਮਦਦ ਜਾਂ ਜੋ ਰਸਦ ਜਾਂ ਜੋ ਵੀ ਉੱਥੇ ਹੈਲਪ ਦੀ ਲੋੜ ਆ ਉਹ ਭੇਜੋ। ਸੋ ਅਸੀਂ ਉਹ ਸਾਰਾ ਕੁਝ ਇੱਥੋਂ ਭੇਜ ਰਹੇ ਹਾਂ। ਔਰ ਇੱਕ ਸਭ ਤੋਂ ਵੱਡੀ ਗੱਲ ਮੌਜੂਦਾ ਸਰਕਾਰ ਦੀ ਮੈਂ ਤੁਹਾਡੇ ਸਾਰਿਆਂ ਨਾਲ ਹੋਰ ਕਰਨੀ ਚਾਹਣਾ, ਜਿਹੜਾ ਹਜੇ ਤੱਕ ਜਿਹੜਾ ਸਕੈਮ ਅੱਗੇ ਨਹੀਂ ਆਇਆ ਕਿ ਜਿਵੇਂ ਅਸੀਂ ਇੱਥੋਂ ਸੇਵਾ ਭੇਜ ਰਹੇ ਹਾਂ, ਅਸੀਂ ਸਾਰੇ ਦੋਸਤਾਂ ਨੇ ਵੀ ਰਲ ਕੇ ਭੇਜੀ ਹੈ, ਤਾਂ ਤਰਨਤਾਰਨ ਕੋਲੇ ਕੀ ਕਰ ਰਹੇ ਨੇ ਨਾ, ਪੁਲਿਸ ਵਾਲੇ ਸੇਵਾ ਨੂੰ ਰੋਕ ਰਹੇ ਨੇ ਜਿੰਨੀ ਵੀ ਰਸਦ ਭੇਜੀ ਜਾ ਰਹੀ ਹੈ, ਔਰ ਉਹਨੂੰ ਉੱਥੋਂ ਫੋਰਸ ਕੀਤਾ ਜਾਂਦਾ ਕਿ ਤੁਸੀਂ ਜਿਹੜੇ ਸਰਕਾਰ ਦੇ ਬਣੇ ਹੋਏ ਗਡਾਊਨ ਨੇ ਉੱਥੇ ਤੇ ਉੱਥੇ ਲੈ ਕੇ ਜਾਓ। ਜਦੋਂ ਉਹਨਾਂ ਨੂੰ ਉੱਥੇ ਸੇਵਾ ਨੂੰ ਅਸੀਂ ਲੈ ਕੇ ਜਾਂਦੇ ਆ ਤੇ ਉੱਥੇ ਉਹ ਕੀ ਕਰਦੇ ਨੇ ਕਿ ਉੱਥੇ ਉਹਨਾਂ ਦੇ ਆਪਣੇ ਬੈਗ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਉਹ ਜਿਹੜੇ ਸੀਐਮ ਸਾਹਿਬ ਦੀ ਫੋਟੋ ਛਪੀ ਹੋਈ ਵਾਲੇ ਆ, ਉਹ ਬੈਗਾਂ ਦੇ ਵਿੱਚ ਸਾਰੀ ਰਸਦ ਨੂੰ ਪਾਉਂਦੇ ਆ ਔਰ ਉਹ ਹੈਲੀਕਾਪਟਰ ਤੋਂ ਉੱਤੋਂ ਸਿੱਟੀ ਜਾਂਦੇ ਆ। ਲੋਕਾਂ ਨੂੰ ਲੱਗਦਾ ਵੀ ਪੰਜਾਬ ਸਰਕਾਰ ਵੱਲੋਂ ਸਾਨੂੰ ਕੁਝ ਸਿਸਟਮ ਆ ਗਿਆ, ਕੋਈ ਖਾਣ ਲਈ ਹੈਲਪ ਆ ਗਈ, ਪਰ ਜਦੋਂ ਕਿ ਉਹ ਸਭ ਆਮ ਲੋਕਾਂ ਦੀ ਕੀਤੀ ਹੋਈ ਮਦਦ ਹੈ। ਪੰਜਾਬ ਸਰਕਾਰ ਜਿਹਦੇ ਲਈ ਮਸ਼ਹੂਰ ਆ ਸ਼ੁਰੂ ਤੋਂ ਹੀ ਠੱਪਾ ਲਾਉਣ ਵਾਸਤੇ, ਸਿਰਫ ਤੇ ਸਿਰਫ ਇੰਨੀ ਔਖੀ ਘੜੀ ਦੇ ਵਿੱਚ, ਇੰਨੀ ਸੀਰੀਅਸ ਘੜੀ ਦੇ ਵਿੱਚ ਵੀ ਉਹ ਸਿਰਫ ਠੱਪਾ ਲਾਉਣ ਦੇ ਵਿੱਚ ਆਪਣਾ ਮਸ਼ਰੂਫ ਹੈ ਤੇ ਕਰ ਕੁਛ ਨਹੀਂ ਰਹੀ, ਕਿਉਂਕਿ ਜਦੋਂ ਇਹ ਆਪਾਂ ਨੂੰ ਪਤਾ ਹੈ ਕਿ ਇਸ ਟਾਈਮ ਦੇ ਵਿੱਚ ਹਰ ਸਾਲ ਪਾਣੀ ਉੱਪਰੋਂ ਆਉਂਦਾ ਹੀ ਆਉਂਦਾ, ਤਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਵੀ ਜਿੰਨੀਆਂ ਵੀ ਇੱਥੇ ਨਾਲੇ ਨੇ ਜਾਂ ਡਰੇਨਾਂ ਨੇ ਜਾਂ ਕਿਤੋਂ ਵੀ ਪਾਣੀ ਜਿੱਥੋਂ ਜਿੱਥੋਂ ਲੰਘਦਾ, ਉਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਸਾਫ਼ ਕੀਤਾ ਜਾਂਦਾ। ਔਰ ਜਿੰਨੇ ਵੀ ਕੋਈ ਬੰਨ ਸੀਗੇ, ਜਿੰਨੇ ਕੋਈ ਬੰਨ ਕਮਜ਼ੋਰ ਸੀਗੇ, ਉਹਨਾਂ ਨੂੰ ਤਾਂ ਰਿਪੇਅਰ ਕਰਨਾ ਹੀ ਹੈ, ਜਿਹੜੇ ਆਲਰੇਡੀ ਹੈਗੇ ਉਹਨਾਂ ਨੂੰ ਵੀ ਇੱਕ ਵਾਰ ਦੁਬਾਰਾ ਤੋਂ ਸਾਰਾ ਨਿਰੀਖਣ ਕੀਤਾ ਜਾਂਦਾ, ਜਿਹਦੇ ਵਿੱਚ ਇਹ ਬੁਰੀ ਤਰ੍ਹਾਂ ਫੇਲ ਹੋਏ ਨੇ। ਜਿਸ ਦਾ ਆਪਾਂ ਦੇਖਦੇ ਹੀ ਹਾਂ ਕਿ ਨੈਟ ਦੇ ਉੱਤੇ ਕਿ ਕਿਵੇਂ ਆਪਣੇ ਪੰਜਾਬੀ ਭਰਾ, ਕਿਸਾਨ ਭਰਾ ਖੁਦ ਆਪ ਉੱਥੇ ਇੰਨੀਆਂ ਮੁਸੀਬਤਾਂ ਝੱਲਦੇ ਹੋਏ ਆਪ ਬੰਨ ਮਾਰ ਰਹੇ ਨੇ, ਆਪਦੇ ਖੇਤਾਂ ਦੀਆਂ ਫਸਲਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਸਾਰਾ ਕੰਮ ਪੰਜਾਬ ਸਰਕਾਰ ਦਾ ਸੀਗਾ। ਔਰ ਇਹ ਸਰਕਾਰ ਸ਼ੁਰੂ ਤੋਂ ਹੀ ਠੱਪਿਆਂ ਵਾਲੀ ਸਰਕਾਰ ਹੈ ਔਰ ਫੇਲ ਸਰਕਾਰ ਹੈ। ਲੋਕਾਂ ਨੂੰ ਇਹਦਾ ਇਸ ਘੜੀ ਦੇ ਵਿੱਚ ਤਾਂ ਐਟਲੀਸਟ ਪਤਾ ਲੱਗ ਹੀ ਗਿਆ, ਜੇ ਪਹਿਲਾਂ ਨਹੀਂ ਲੱਗਿਆ।
ਵੋਟਾਂ।